ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਨੂੰ ਸੰਗਤਾਂ ਨੂੰ ਗੁਰਦੁਆਰਾ ਸ੍ਰੀ ਨਾਨਕ ਮੱਤਾ ਸਾਹਿਬ ਉਤਰਾਖੰਡ ਦੇ ਇਤਿਹਾਸ ਤੋਂ ਜਾਣੂ ਕਰਵਾਵਾਂਗੇ। ਗੁਰਦੁਆਰਾ ਸਾਹਿਬ ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਸ੍ਰੀ ਨਾਨਕ ਮੱਤਾ ਸਾਹਿਬ, ਜਿਸ ਦਾ ਇਤਿਹਾਸ ਇਹ ਹੈ ਕਿ ਇਸ ਜਗ੍ਹਾ 'ਤੇ ਪਹਿਲਾਂ ਸਿੱਧਾਂ ਦਾ ਕਬਜ਼ਾ ਹੁੰਦਾ ਸੀ। ਇਸ ਜਗ੍ਹਾ 'ਤੇ ਗੁਰੂ ਨਾਨਕ ਦੇਵ ਜੀ ਜਦੋਂ ਆਏ ਤਾਂ ਸਿੱਧਾਂ ਨੇ ਬਹੁਤ ਸ਼ੜਯੰਤਰ ਰਚੇ, ਬਹੁਤ ਕੁਛ ਜ਼ੋਰ ਅਜ਼ਮਾਈ ਕੀਤੀ ਕਿ ਗੁਰੂ ਨਾਨਕ ਦੇਵ ਜੀ ਨੂੰ ਇੱਥੇ ਨਾ ਰਹਿਣ ਦਿੱਤਾ ਜਾਵੇ ਅਤੇ ਇੱਥੋਂ ਗੁਰੂ ਜੀ ਨੂੰ ਭਜਾਇਆ ਜਾਵੇ। ਪਰ ਗੁਰੂ ਨਾਨਕ ਦੇਵ ਜੀ ਆਪਣੀ ਭਜਨ ਬੰਦਗੀ ਦੇ ਅਤੇ ਨਿਮਰਤਾ ਦੇ ਸਿਰ 'ਤੇ ਇਸ ਜਗ੍ਹਾ 'ਤੇ ਬਿਰਾਜਮਾਨ ਰਹੇ। ਸਿੱਧਾਂ ਨੇ ਇੱਕ ਵਾਰ ਇੱਕ ਸ਼ੜਯੰਤਰ ਰਚਿਆ, ਇਸ ਜਗ੍ਹਾ 'ਤੇ ਟੋਆ ਪੱਟ ਕੇ ਉਸ ਦੇ ਵਿੱਚ ਇੱਕ ਬੱਚੇ ਨੂੰ ਬਿਠਾ ਦਿੱਤਾ ਤਾਂ ਕਿ ਜਦੋਂ ਗੁਰੂ ਨਾਨਕ ਦੇਵ ਜੀ ਆਉਣ ਤਾਂ ਉਹ ਬੱਚਾ ਉਸ 'ਚੋਂ ਕੋਈ ਭਵਿੱਖਬਾਣੀ ਕਰ ਸਕੇ। ਪਰ ਜਦੋਂ ਗੁਰੂ ਨਾਨਕ ਦੇਵ ਜੀ ਇਸ ਜਗ੍ਹਾ 'ਤੇ ਪਹੁੰਚੇ ਤਾਂ ਬੱਚਾ ਤਾਂ ਨਹੀਂ ਬੋਲ ਸਕਿਆ, ਪਰ ਆਕਾਸ਼ 'ਚੋਂ ਅਤੇ ਧਰਤੀ 'ਚੋਂ ਚਾਰੇ ਪਾਸੇ ਤੋਂ ਨਾਨਕ ਮਤਾ, ਇਹ ਨਾਨਕ ਮਤਾ ਹੈ, ਇਹ ਨਾਨਕ ਮਤਾ ਹੈ ਦੀਆਂ ਆਵਾਜ਼ਾਂ ਆਉਣ ਲੱਗੀਆਂ। ਇਹ ਸੁਣ ਕੇ ਇੱਕ ਵਾਰ ਸਿੱਧ ਉੱਥੋਂ ਭੱਜ ਗਏ। ਸਿੱਧਾਂ ਦੇ ਭੱਜਣ ਤੋਂ ਬਾਅਦ ਇਸ ਜਗ੍ਹਾ ਨੂੰ ਸਾਰੇ ਹੀ ਸਿੱਖ ਸੰਗਤ ਅਤੇ ਹੋਰ ਲੋਕ ਨਾਨਕ ਮੱਤਾ ਸਾਹਿਬ ਕਹਿਣ ਲੱਗ ਗਏ। ਉਸ ਤੋਂ ਬਾਅਦ ਇਸ ਜਗ੍ਹਾ 'ਤੇ ਬਾਬਾ ਅਲਮਸਤ ਜੀ ਸੇਵਾ ਕਰਨ ਲੱਗੇ। ਉਹਨਾਂ ਨੇ ਕਾਫੀ ਬਹੁਤ ਟਾਈਮ ਸੇਵਾ ਕੀਤੀ। ਇੱਕ ਵਾਰ ਫਿਰ ਉਸ ਤੋਂ ਬਾਅਦ ਫਿਰ ਸਿੱਧਾਂ ਨੇ ਆਪਣਾ ਕਬਜ਼ਾ ਕਰਨ ਲਈ ਦੁਬਾਰਾ ਫਿਰ ਉਹ ਆਪ ਆਪ ਸ਼ੜਯੰਤਰ ਰਚਣ ਲੱਗ ਗਏ। ਜਦੋਂ ਫਿਰ ਉਹਨਾਂ ਦੀ ਕੋਈ ਚਾਲ ਨਾ ਚੱਲੀ ਤਾਂ ਉਹਨਾਂ ਨੇ ਆਪਣੇ ਤੰਤਰਾਂ ਮੰਤਰਾਂ ਦੇ ਸਹਾਰੇ ਨਾਲ ਇੱਥੇ ਜੋ ਪਿੱਪਲ ਦਾ ਪੇੜ ਹੈ, ਪਿੱਪਲ ਦਾ ਦਰਖਤ ਹੈ, ਬਹੁਤ ਵੱਡਾ ਦਰਖਤ ਹੈ, ਉਸ ਪਿੱਪਲ ਦੇ ਦਰਖਤ ਨੂੰ ਅੱਗ ਲਾ ਦਿੱਤੀ। ਅੱਗ ਲੱਗਣ ਨਾਲ ਬੁਰੀ ਤਰ੍ਹਾਂ ਦਰਖਤ, ਜੋ ਪਿੱਪਲ ਦਾ ਦਰਖਤ ਹੈ, ਉਹ ਮੱਚ ਗਿਆ। ਤਾਂ ਬਾਬਾ ਅਲਮਸਤ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਯਾਦ ਕੀਤਾ, ਦਿਲੋਂ ਯਾਦ ਕੀਤਾ। ਤਾਂ ਉਸ ਸਮੇਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਤਾ ਗੱਦੀ 'ਤੇ ਬਿਰਾਜਮਾਨ ਸਨ। ਗੁਰੂ ਸਾਹਿਬ ਨੂੰ ਜਦੋਂ ਪਤਾ ਲੱਗਿਆ ਕਿ ਮੈਨੂੰ ਮੇਰੇ ਸਿੱਖ ਨੇ ਯਾਦ ਕੀਤਾ, ਸਿੱਖ ਦੀ ਪੁਕਾਰ ਸੁਣ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਜਗ੍ਹਾ 'ਤੇ ਨਾਨਕ ਮੱਤਾ ਸਾਹਿਬ ਵਿਖੇ ਫਿਰ ਦੁਬਾਰਾ ਪਹੁੰਚੇ।
ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਦੇਖ ਕੇ ਅਤੇ ਉਹਨਾਂ ਨਾਲ ਫੌਜਾਂ ਦੇਖ ਕੇ, ਸੰਤ ਸਿਪਾਹੀ ਵਾਲਾ ਰੂਪ ਦੇਖ ਕੇ ਗੁਰੂ ਜੀ ਦਾ ਅਤੇ ਨਾਲ ਫੌਜ ਦੇਖ ਕੇ ਸਿੱਧ ਗੁਰੂ ਜੀ ਤੋਂ ਡਰ ਕੇ ਇਸ ਜਗ੍ਹਾ ਤੋਂ ਭੱਜ ਗਏ। ਗੁਰੂ ਜੀ ਨੇ ਤਾਜ਼ਾ ਜਲ ਲੈ ਕੇ ਗੜਵੀ 'ਚ ਪਾ ਕੇ ਇਸ ਮੱਚੇ ਹੋਏ ਪਿੱਪਲ ਦੇ ਪੇੜ 'ਤੇ ਛਿੱਟਾ ਦਿੱਤਾ ਅਤੇ ਪਿੱਪਲ ਦਾ ਜੋ ਦਰਖਤ ਹੈ, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਦਰਖਤ ਦੁਬਾਰਾ ਫਿਰ ਹਰਾ ਭਰਾ ਹੋ ਗਿਆ। ਇਹ ਹੈ ਗੁਰਦੁਆਰਾ ਨਾਨਕ ਮਤਾ ਸਾਹਿਬ ਜੀ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।